ਚਲੋ ਫਿਰ ਆਪਾਂ 978 ਦੀ ਇਹ ਘਟਨਾ ਹੋ ਗਈ। ਉਹਦੇ ਖਿਲਾਫ ਨੇ ਚਰਲੀ ਸਿੱਖਾਂ ਨੂੰ ਬਹੁਤ ਵੱਡਾ ਰੋਹ ਫੈਲਿਆ। ਜਿਹਦੇ ਚੋਂ ਫਿਰ ਹੌਲੀ-ਹੌਲੀ ਧਰਮ ਜੁੱਧ ਮੋਰਚਾ ਚੱਲਿਆ। ਇੱਕ ਪਾਸੇ ਸ਼ਰੋਆਮਣੀ ਅਕਾਲੀ ਦਲ ਵੀ ਸੀ। ਦੂਜੇ ਪਾਸੇ ਸੰਤ ਜਰਨੈਲ ਸਨ। ਸੋ ਉਹ ਦੋਵੇਂ ਧਰਾਵਾ ਇਕੱਠੀਆਂ ਹੋਈਆਂ। ਧਰਮ ਜੁੱਧ ਮੋਰਚੇ ਦੌਰਾਨ। ਤੇ ਕੋਈ ਇਹ ਜੀ ਮੰਗ ਨਹੀਂ ਸੀ ਕਿ ਕੋਈ ਆਪਣਾ ਵੱਖਰਾ ਦੇਸ਼ ਮੰਗਦੇ ਹੋਣ। ਉਹੀ ਮੰਗਾਂ ਸੀ ਜੋ ਵਾਦੇ ਕੀਤੇ ਗਏ ਸੀ ਕਿ ਉਹਨਾਂ ਨੂੰ ਪੂਰੇ ਕਰੋ ਬਸ ਵਾਦੇ ਪੂਰੇ ਕਰੋ ਸਾਨੂੰ ਅਨੰਦ ਪ੍ਰਸਾਦ ਦਾ ਮਤਾ ਉਹ ਇੱਕ ਇਹ ਕਹਿ ਲੋ ਕਿ ਫੈਡਰਲ ਸਟਰਕਚਰ ਹਿੰਦੁਸਤਾਨ ਦਾ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤਾਂ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਆਜ਼ਾਦੀ ਨਾਲ ਆਪਣੇ ਫੈਸਲੇ ਲੈਣ ਦੀ ਜਾਂ ਜਿਉਣ ਦੀ ਰੀ ਜੋ ਪੂਰੀ ਹੋ ਸਕੇ ਖੁਦਮਖਤਿਆਰੀ ਸੂਬਿਆਂ ਉਹ ਦੁਨੀਆ ਦੇ ਕਿੰਨੇ ਦੇਸ਼ਾਂ 'ਚ ਅਸੀਂ ਦੇਖ ਰਹੇ ਹਾਂ ਦਿੱਤੀ ਹੋਈ ਹੈ ਜਿੱਥੇ ਵੀ ਕਲਚਰਲ ਡਾਇਵਰਸਿਟੀ ਹੈ ਜਿੱਥੇ ਵੀ ਕਲਚਰਲ ਡਾਇਵਰਸਿਟੀ ਹੈ ਉੱਥੇ ਦੀ ਲੋੜ ਹੁੰਦੀ ਹੈ ਕਿ ਦੂਜੇ ਮਿਨੋਰਟੀ ਕਲਚਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਨਾਂ ਦੇ ਜਿਹੜੇ ਹੈਗੇ ਆ ਰਾਈਟਸ ਉਹਦੇ ਕੁਝ ਕਨਸਟੀਟਿਊਸ਼ਨਲ ਗਾਰਡ ਸੇਫਗਾਰਡਸ ਉਹ ਉਹਦੇ ਵਿੱਚ ਅੰਕਿਤ ਕੀਤੇ ਜਾਂਦੇ ਸੋ ਬੜੀਆਂ ਠੀਕ ਜਿਹਾ ਮਤਲਬ ਜਸਟ ਵਾਜਬ ਮੰਗਾਂ ਸੀ ਪਰ ਉਹ ਮਤਾ ਲਾਗੂ ਨਹੀਂ ਕੀਤਾ ਗਿਆ ਕੋਈ ਦੇਸ਼ ਦੇ ਟੁੱਟਣ ਦਾ ਕੁਝ ਵੀ ਇੱਕ ਸ਼ਬਦ ਵੀ ਨਹੀਂ ਸੀ ਪਰ ਪ੍ਰਚਾਰਿਆ ਇਹ ਗਿਆ ਕਿ ਇਹ ਤਾਂ ਦੇਸ਼ ਨੂੰ ਤੋੜਨ ਵਾਲੇ ਦਾ ਟਵਾਸ਼ ਟੁੱਟਣਾ ਉਹ ਸਿਰਸਲਾ ਚੱਲਿਆ ਲੰਬੇ ਚਿਰ ਤੇ ਚਲੋ ਫਿਰ ਆਪਾਂ ਨੂੰ 78 ਦੀ ਇਹ ਘਟਨਾ ਹੋ ਗਈ ਉਹਦੇ ਖਿਲਾਫ ਨੇ ਚਿਰਲੀ ਸਿੱਖਾਂ ਨੂੰ ਬਹੁਤ ਵੱਡਾ ਰੋਹ ਫੈਲਿਆ ਜਿਹਦੇ ਚੋਂ ਫਿਰ ਹੌਲੀ-ਹੌਲੀ ਧਰਮ ਜਦੂ ਮੋਰਚਾ ਚੱਲਿਆ ਇੱਕ ਪਾਸੇ ਸ਼ੁਰਉਆਣੀ ਅਕਾਲੀ ਧਰਮ ਵੀ ਸੀ ਦੂਜੇ ਪਾਸੇ ਸੰਤ ਜਰਨੈਲ ਸੀ ਸੋ ਉਹ ਦੋਵੇਂ ਧਰਾਵਾਂ ਇਕੱਠੀਆਂ ਹੋਈਆਂ ਧਰਮ ਯੁੱਧ ਮੋਰਚੇ ਦੌਰਾਨ ਤੇ ਕੋਈ ਇਹ ਜੀ ਮੰਗ ਨਹੀਂ ਸੀ ਕਿ ਕੋਈ ਆਪਣਾ ਵੱਖਰਾ ਦੇਸ਼ ਮੰਗਦੇ ਹੋਣ ਉਹੀ ਮੰਗਾ ਸੀ ਜੋ ਵਾਅਦੇ ਕੀਤੇ ਗਏ ਸੀ ਕਿ ਉਹਨਾਂ ਨੂੰ ਪੂਰੇ ਕਰੋ ਬਸ ਵਾਅਦੇ ਪੂਰੇ ਕਰੋ ਸਾਨੂੰ ਅਨੰਦਪੁਰ ਸਾਹਿਬ ਦਾ ਮਤਾ ਉਹ ਇੱਕ ਇਹ ਕਹ ਲੋ ਕਿ ਫੈਡਰਲ ਸਟਰਕਚਰ ਹਿੰਦੁਸਤਾਨ ਦਾ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤਾਂ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਆਜ਼ਾਦੀ ਨਾਲ ਆਪਣੇ ਫੈਸਲੇ ਲੈਣ ਦੀ ਜਾਂ ਜਿਉਣ ਦੀ ਰੀ ਜੋ ਪੂਰੀ ਹੋ ਸਕੇ ਖੁਦਮਖਤਿਆਰੀ ਸੂਬਿਆਂ ਨੂੰ ਉਹ ਦੁਨੀਆਂ ਦੇ ਕਿੰਨੇ ਦੇਸ਼ਾਂ 'ਚ ਅਸੀਂ ਦੇਖ ਰਹੇ ਹਾਂ ਦਿੱਤੀ ਹੋਈ ਹੈ ਜਿੱਥੇ ਵੀ ਕਲਚਰਲ ਡਾਇਵਰਸਿਟੀ ਹੈ ਜਿੱਥੇ ਵੀ ਕਲਚਰਲ ਡਾਇਵਰਸਿਟੀ ਹੈ ਉੱਤੇ ਦੀ ਲੋੜ ਹੁੰਦੀ ਹੈ ਕਿ ਦੂਜੇ ਮਿਨਿਓਰਿਟੀ ਕਲਚਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਨਾਂ ਦੇ ਜਿਹੜੇ ਹੈਗੇ ਆ ਰਾਈਟਸ ਉਹਦੀ ਕੁਝ ਕਨਸਟੀਟਿਊਸ਼ਨਲ ਗਾਰਡ ਸੇਫਗਾਰਡਸ ਉਹ ਉਹਦੇ ਵਿੱਚ ਅੰਕਿਤ ਕੀਤੇ ਜਾਂਦੇ ਸੋ ਬੜੀਆਂ ਠੀਕ ਜਿਹੀਆਂ ਮਤਲਬ ਜਸਟ ਬਾਜਬ ਮੰਗਾ ਸੀ ਪਰ ਉਹ ਮਤਾ ਲਾਗੂ ਨਹੀਂ ਕੀਤਾ ਗਿਆ ਕੋਈ ਦੇਸ਼ ਦੇ ਟੁੱਟਣ ਦਾ ਕੁਝ ਵੀ ਇੱਕ ਸ਼ਬਦ ਵੀ ਨਹੀਂ ਸੀ ਪਰ ਪ੍ਰਚਾਰਿਆ ਇਹ ਗਿਆ ਕਿ ਇਹ ਤਾਂ ਦੇਸ਼ ਨੂੰ ਤੋੜਨ ਵਾਲੇ ਨੇ ਆਹ ਗੱਲ ਸਮਝਣੀ ਜਿਹਨੂੰ ਮੈਂ ਅੱਗੇ ਜਾ ਕੇ ਹੁਣ ਤੱਕ ਲਿੰਕ ਕਰੂੰਗਾ ਇਹ ਮਾਨਸਿਕਤਾ ਕੀ ਹੈ ਇਹ ਪੈਂਤੜਾ ਕਿ ਹੋ ਜਾਏ ਇੱਚ ਕਿੰਨਾ ਕਪਟ ਹੈ ਕਿ ਇੱਕ ਡੈਮੋਕਰੈਟਿਕ ਮੰਗ ਤੇ ਐਸਪੀਰੇਸ਼ਨ ਨੂੰ ਪੂਰਾ ਕਰਨ ਦੀ ਥਾਂ ਤੁਸੀਂ ਉਹਦੇ ਖਿਲਾਫ ਇੱਕ ਅਜਿਹਾ ਤਵੱਸਵ ਭਰਿਆ ਦੇਸ਼ ਦੇ ਅੰਦਰ ਪ੍ਰਚਾਰ ਪੈਜਾ ਕਰਦੋ ਕਿ ਜਿਹੜੀ ਗੱਲ ਉਹ ਮੰਗ ਹੀ ਨਹੀਂ ਰਹੇ ਤੁਸੀਂ ਉਹਨਾਂ ਤੇ ਉਹ ਮੜ ਦਿਓ ਵੀ ਇਹ ਤਾਂ ਉਹ ਕਰ ਰਹੇ ਇਹ ਲੰਮਾ ਚਿਰ ਚੱਲਿਆ ਸਿਰਸਲਾ ਪੰਜਾਬੀ ਸੂਬੇ ਦੀ ਮੰਗ ਨੂੰ ਵੀ ਇੰਹੀਂ ਕਿਹਾ ਗਿਆ ਕਿ ਇਹ ਇਹ ਭਾਸ਼ਾ ਦੇ ਆਧਾਰ ਤੇ ਸੂਬੇ ਦੀ ਗੱਲ ਨਹੀਂ ਇਹ ਤਾਂ ਅਲੱਗ ਹੋਣਗੇ ਸੋ ਜਦੋਂ ਸਿੱਖਾਂ ਨੇ ਕਿਤੇ ਕੋਈ ਇਹੀ ਜੀ ਗੱਲ ਕੀਤੀ ਪਤਾ ਨਹੀਂ ਮਤਲਬ ਕਿਸ ਕਿਸਮ ਦੀ ਉਹਨਾਂ ਦੇ ਮਨਾਂ ਦੇ ਵਿੱਚ ਇਹ ਸੀਗੀ ਗੱਲ ਕਿ ਉਹ ਮੰਨਣ ਦੀ بجائے ਹਮੇਸ਼ਾ ਇੱਕ ਡਰ ਕੇ ਖਾਤਰੀ ਨੂੰ ਵਧਾ ਕੇ ਗੱਲ ਨੂੰ ਵਧਾ ਕੇ ਕਿ ਇਹ ਤਾਂ ਅਲੱਗ ਹੋਣਾ ਚਾਹੁੰਦੇ ਸੋ ਇਹ ਸਿਰਸਲਾ ਲੰਮਾ ਚਿਰ ਚੱਲਿਆ ਧਰਮ ਯੁੱਧ ਮੋਰਚਾ ਚੱਲਿਆ ਤੇ ਧਰਮ ਯੁੱਧ ਮੋਰਚੇ ਵਿੱਚ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਦੀ ਆਮਦ ਇਹ ਇੱਕ ਵੱਡੀ ਇਹ ਕਹਿੰ ਲੋ ਕਿ ਸਿੱਖ ਰਾਜਨੀਤੀ ਕਿ ਵੱਡਾ ਮੋੜ ਆਇਆ ਤੇ ਸਿੱਖ ਕੌਮ ਦਾ ਜਿਹੜਾ ਹੈਗਾ ਉਹ ਉਹ ਉਹਦੇ ਵਿੱਚ ਬਹੁਤ ਵੱਡੀ ਇੱਕ ਉਹਨੇ ਰਸਤਾ ਕੀ ਇਖਤਿਆਰ ਕਰਨਾ ਹੈ ਉਹਦੇ ਵਿੱਚ ਇੱਕ ਵੱਡੀ ਅਹਿਮ ਗੱਲ ਵਾਪਰ ਗਈ ਕਿਉਂਕਿ ਪਹਿਲੇ ਜੋ ਲੀਡਰ ਹੁੰਦੇ ਸੀ ਉਹ ਬੜੇ ਰਵੈਤੀ ਕਿਸਮ ਦੇ ਜੋ ਇੱਕ ਕ੍ਰਾਸ ਸੀ ਲੀਡਰ ਹੁੰਦੇ ਨੇ ਕਿ ਵੱਡੀ ਮੰਗ ਰੱਖਦੇ ਹੋ ਸਮਝੌਤਾ ਵੇਲੇ ਥੋੜਾ ਪਿੱਛੇ ਹਟ ਜਾਓ ਤੇ ਸੌਦਾ ਕਰ ਲਓ। ਰਾਜਨੀਤੀ ਨੂੰ ਐਂ ਸਮਝਿਆ ਜਾਂਦਾ ਸੀ। ਹਾਏ ਤਾਂ ਝੁੱਠੀ ਰਾਜਨੀਤੀ ਪਰ ਬਾਣੇ ਹੀ ਗਿਆ ਕਿ ਰਾਜਨੀਤੀ ਤਾਂ ਇਹੀ ਹੁੰਦੀ ਹੈ। ਸੰਤ ਜਰਨੈਲਸ ਨੂੰ ਕੋਈ ਰਾਸੀ ਆਗੂ ਨਹੀਂ ਸੀ। ਉਹ ਇੱਕ ਧਾਰਮਿਕ ਹਸਤੀ ਸੀ ਜਿਹੜੇ ਬਚਪਨ ਤੋਂ ਸਾਰੀ ਉਮਰ ਭਜਨ ਬੰਦਗੀ ਕੀਤੀ ਹੈ। ਤੇ ਸਿੱਖ ਕੌਮ ਤੇ ਧਰਮ ਦਾ ਪ੍ਰਚਾਰ ਸਿੱਖ ਬੱਚਿਆਂ ਦੇ ਲੋਕਾਂ ਦੇ ਮਨਾਂ ਤੇ ਧਰਮ ਪ੍ਰਤੀ ਇੱਕ ਪਿਆਰ ਦਾ ਜਜ਼ਬਾ ਉਹ ਫਾਇਦਾ ਕੀਤਾ ਸਿੱਖੀ ਨੂੰ ਫਲਾਉਣ ਵਾਸਤੇ ਲਗਾਤਾਰ ساری ਉਮਰ ਕੰਮ ਕੀਤਾ ਜਿੰਨਾ ਵੀ ਉਹਨਾਂ ਕੋਲ ਸਮਾਂ ਸੀ ਪਰ ਜਦੋਂ ਉਹ ਸਿਆਸਤ ਚਾਏ ਰਾਜਨੀਤਿਕ ਦ੍ਰਿਸ਼ਤੇ ਆਏ ਤਾਂ ਇਹ ਗੱਲ ਖੜੀ ਕੀਤੀ ਗਈ ਕਿ ਸੰਤ ਦਾ ਰਾਜਨੀਤੀ ਨਾਲ ਕੀ ਸਬੰਧ ਹੈ ਹੁਣ ਇਹ ਜਿਹੜੀਆਂ ਗੱਲਾਂ ਕਿ ਸੰਤ ਦਾ ਰਾਜਨੀਤੀ ਨਾਲ ਕੀ ਸੰਬੰਧ ਹੈ ਜਿਹੜਾ ਸਿੱਖ ਫਲਸਫਾ ਫਲਸਫਾ ਜਿਹੜਾ ਸਿੱਖ ਇਤਿਹਾਸ ਹੈ ਇਹ ਉਧਰ ਪ੍ਰਤੀ ਕੋਰੀਆ ਗਿਆਨ ਦਾ ਖਜ਼ਾਨਾ ਹੈ ਕਿਉਂਕਿ ਇਹੀ ਸਵਾਲ 6ਵੇਂ ਪਾਤਸ਼ਾਹ ਨੂੰ ਨਾਨਕ ਮਤੇ ਇੱਕ Hindu ਸੰਤ ਨੇ ਖੜਾ ਕੀਤਾ ਸੀ ਕਿ ਤੁਸੀਂ ਧਾਰਮਿਕ ਗੁਰੂਆਂ ਤੇ ਆ ਘੋੜਾ ਹਥਿਆਰ ਕਲंगी ਈਸ਼ਾਨੋ ਸ਼ੌਕਤ ਇੱਕ ਹੀ ਹੈ ਇਹ ਤਾਂ ਸੰਤਾਂ ਦਾ ਕੰਮ ਨਹੀਂ ਜਾਂ ਧਾਰਮਿਕ ਆਗੂ ਦਾ ਕੰਮ ਨਹੀਂ ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਗੁਰੂ ਸਾਹਿਬ ਨੇ ਕੀ ਜਵਾਬ ਦਿੱਤਾ ਸੀ ਫਕੀਰੀ ਕੀ ਹੈ ਅਮਰੀਕੀ ਹੈ ਜਾਂ ਸੰਤ ਸਿਪਾਹੀ ਮੇਰੀ ਤੇ ਪੀਰੀ ਦਾ ਸੰਕਲਪ ਭਲੇ ਗੱਲਾਂ ਕੋਈ ਐ ਕਿਸੇ ਕੋਈ ਸੁਪੀਨ ਵਾਲਿਆਂ ਨੂੰ ਸਮਝਾਉਣੀਆਂ ਹੁਣ ਫੇਰ ਤਾਂ ਕੋਈ ਦਿੱਕਤ ਆ ਗਈ ਵੀ ਭਾਰਤ ਦੇ ਲੋਕਾਂ ਨੂੰ ਭਾਰਤ ਦੇ ਹਾਕਮਾਂ ਨੂੰ ਇਹ ਗੱਲਾਂ ਵਾਰ-ਵਾਰ ਸਮਝਾਉਣੀਆਂ ਪੈਣ ਜਿੱਥੇ ਸਭ ਕੁਝ ਸਾਹਮਣੇ ਵਾਪਰਿਆ ਇਹ ਬੜੀ ਬੇਸਵਾਦੀ ਜੀ ਵਾਲੀ ਗੱਲ ਸੀ ਵਾਰ-ਵਾਰ ਦੇੜ ਕਰਵਾਉਣੀਆਂ ਪਈਆਂ ਕਿ ਸਾਡੀ ਸਾਡੇ ਸਿਧਾਂਤ ਚ ਵੀ ਤੇ ਸਾਡੀ ਪਰੰਪਰਾ ਚ ਵੀ ਇਹ ਗੱਲਾਂ ਬਿਲਕੁਲ ਨੇਚਰਲ ਨੇ ਇਹ ਸਾਡੇ ਧਰਮ ਦਾ ਹਿੱਸਾ ਹੈ ਇਹ ਪਾਠ ਸਾਨੂੰ ਨਾ ਪੜਾਓ ਕਿ ਇਹ ਅਲੱਗ-ਅਲੱਗ ਹੁੰਦੇ ਨੇ ਤੁਹਾਡੇ ਧਰਮ ਚ ਹੁੰਦੇ ਹੋਣਗੇ ਕਿਸੇ ਹੋਰ ਦੇ ਧਰਮ ਚ ਹੁੰਦੇ ਹੋਣਗੇ ਕਿਸੇ ਹੋਰ ਸਿਵਲਾਈਜੇਸ਼ਨ ਚ ਹੁੰਦੇ ਹੋਣਗੇ ਜਿਵੇਂ ਵੈਸਟ ਦੇ ਵਿੱਚ ਹੈ ਇਹ ਪਰ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਚਲੋ ਸੰਤ ਆਏ ਉਹਨਾਂ ਨੇ ਫਿਰ ਕੀ ਕੀਤਾ ਕਿ ਜਿਸ ਸੇਦ ਦੇ ਵਿੱਚ ਪਹਿਲਾਂ ਸਿੱਖ ਰਾਜਨੀਤੀ ਚੱਲ ਰਹੀ ਸੀ ਉਹ ਸੇਦ ਦੇ ਵਿੱਚ ਵੱਡਾ ਤਬਦੀਲੀ ਆ ਗਈ ਤਾਂ ਜਿਵੇਂ ਪਹਿਲਾਂ ਮੈਂ ਕਿਹਾ ਰਾਜਨੀਤੀ ਤਾਂ ਇਹੀ ਚੱਲਦੀ ਸੀ ਕਿ ਐਜੀਟੇਸ਼ਨ ਕਰੋ ਕੁਝ ਮੰਗਾ ਰੱਖੋ ਅਲਟੀਮੇਟਲੀ ਕੋਈ ਸਮਝੌਤਾ ਕਰ ਲਓ ਥੋੜਾ ਪਿੱਛੇ ਹਟ ਕੇ ਜਦੋਂ ਕਾ ਪੂਰੀਆਂ ਨਹੀਂ ਹੁੰਦੀਆਂ ਥੋੜੀਆਂ ਮਣਾ ਲਓ ਜਿਵੇਂ ਕਹਿੰਦੇ ਨੇ ਰੁਪਈਆ ਨਹੀਂ ਮਿਲਦਾ 8 ਆਣੇ ਸਹੀ ਜਾਂ 10 ਆਣੇ ਸਹੀ ਇਹਨੂੰ ਰਾਜਨੀਤੀ ਕਿਹਾ ਜਾਂਦਾ ਸੀ ਸੁਸੰਤਾ ਨੇ ਕਿਹਾ ਵੀ ਨਹੀਂ ਮੇਂ ਨੰਦਪੁਰ ਦੇ ਮੱਤੇ ਤੋਂ ਕੱਟ ਕੋਈ ਗੱਲ ਪਰਵਾਹ ਨਹੀਂ ਉਥੇ ਪਹਿਰਾ ਦੇਣਾ ਹੁਣ ਇਹ ਇੱਕ ਨਵੀਂ ਗੱਲ ਆਈ ਕਿ ਪਹਿਲੇ ਜਿਹੜੇ ਆਗੂ ਸੀ ਉਹ ਵੀ ਕਹਿੰਦੇ ਤਾਂ ਹੁੰਦੇ ਸੀ ਅਸੀਂ ਇੱਦੂ ਘੱਟ ਪਰਵਾਣ ਨਹੀਂ ਪਰ ਪਰਵਾਣ ਕਰ ਲੈਂਦੇ ਸੀ ਜੋ ਕਹਿੰਦੇ ਸੀ ਉਹ ਤੇ ਖੜਦੇ ਹੀ ਨਹੀਂ ਸੀ ਸੰਤਾਂ ਨੇ ਇਹ ਕਿਹਾ ਵੀ ਜੋ ਕਿਹਾ ਉਹ ਤੇ ਖੜ ਗਏ ਹੁਣ ਇਹਦਾ ਰਸ ਕੀ ਹੈ ਕਿਉਂਕਿ ਰਾਜਨੀਤਿਕ ਆਗੂ ਜਿਹੜਾ ਹੈ ਉਹਦੇ ਅੰਦਰ ਸਵਾਰਥ ਹੁੰਦਾ ਹੀ ਹੁੰਦਾ ਕਿਹੇ 'ਚ ਕੱਟ ਕੇ ਕਿਹ 'ਚ ਵੱਧ ਉਹਦੇ ਅੰਦਰ ਰਾਜ ਦੀ ਲਾਲਸਾ ਪਈ ਹੁੰਦੀ ਹੈ ਕੁਰਸੀ ਦੀ ਲਾਲਸਾ ਅਹੁਦੇ ਦੀ ਲਾਲਸਾ ਸੰਤ ਇਹਨਾਂ ਗੱਲਾਂ ਤੋਂ ਦਰਲੇਪ ਸੀ ਬਿਲਕੁਲ ਕਿ ਨਾ ਮੈਨੂੰ ਕਿਸੇ ਅਹੁਦੇ ਦੀ ਕਿਉਂਕਿ ਸੰਤ ਜਦੋਂ ਜਿਹੜਾ ਮੋਰਚਾ ਧਰਮ ਜੋਦੂ ਮੋਰਚੇ ਸ਼ਾਮਲ ਹੋਏ ਤਾਂ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਜਿਸ ਕਿਸਮ ਦਾ ਕੌਮ ਦੇ ਸਾਹਮਣੇ ਚੈਲੰਜ ਹੈ ਉਹਦੇ ਵਾਸਤੇ ਲੋੜ ਹੈ ਕਿ ਕੌਮ ਇੱਕ ਨਿਸ਼ਾਨ ਥੱਲੇ ਇਕਮਠ ਹੋਵੇ ਤੇ ਇਕਮਠ ਹੋਣ ਲਈ ਇੱਕ ਨਿਸ਼ਾਨ ਥੱਲੇ त्याग ਦੀ ਭਾਵਨਾ ਜ਼ਰੂਰੀ ਹੈ। ਤਿਆਗ ਤੋਂ ਬਿਨਾ ਏਕਤਾ ਨਹੀਂ ਹੁੰਦੀ। ਮਨਾਂ 'ਚ ਕੋਈ ਲਾਲਸਾ ਰੱਖੀ ਬੈਠੇ ਬੰਦਾ, ਸਵਾਰਥ ਰੱਖੀ ਬੈਠੇ ਉੱਤੋਂ ਏਕਤਾ ਦੀਆਂ ਗੱਲਾਂ ਕਰੀ ਜਾਵੇ। ਉਹ ਲੋਕਾਂ ਨੂੰ ਮੂਰਖ ਬਣਾਉਣ ਵਾਲੀਆਂ ਹੁੰਦੀਆਂ। ਪਹਿਲੀ ਸ਼ਰਤ ਇਹ ਹੈ ਕਿ ਤੁਸੀਂ ਮਨ ਤਿਆਗ ਹੋਵੇ। ਸੰਤਾਂ ਨੇ ਉੱਥੇ ਐਲਾਨ ਕੀਤਾ ਸੀ ਕਿ ਸਿੱਖ ਭਾਰਤ ਅੰਦਰ ਗੁਲਾਮ ਹਨ। ਇੱਕ ਤਾਂ ਇਹ ਸਟੇਟਮੈਂਟ ਇਪਹਿਲੀ ਵਾਰ ਇਨੀ ਕੈਟੈਗੋਰਿਕਲ ਕਹੀ ਗਈ ਕੇਸੀ ਆਪਣੀ ਮਰਜ਼ੀ ਮੁਤਾਬਕ ਆਪਣੇ ਧਰਮ ਦੀ ਪਾਲਣਾ ਨਹੀਂ ਕਰ ਸਕਦੇ ਪੈਰ ਪੈਰ ਤੇ ਡਿੱਕੇ ਡਾਹੇ ਜਾ ਰਹੇ ਤੁਹਾਡਾ ਧਰਮ ਕੀ ਹੈ ਕਿਸ ਕੌੰਦਾ ਗੁਰੂ ਕੀ ਸੀ ਇਹ ਸਾਨੂੰ ਦੂਜੇ ਦੱਸਦੇ ਨਾ ਕੇ ਜਿਹੜੇ ਸਾਡੇ ਤੇ ਰਾਜ ਕਰ ਰਹੇ ਵੀ ਜਿਵੇਂ ਸਾਨੂੰ ਪਤਾ ਨਹੀਂ ਹੁੰਦਾ ਕਿ ਗੁਰੂ ਕੌਣ ਸੀ ਤੇ ਕੀ ਸੀ ਸਾਡਾ ਇਤਿਹਾਸ ਕੀ ਹੈ ਸਾਡਾ ਵਿਰਸਾ ਕੀ ਹੈ ਸਾਡਾ ਸਿਧਾਂਤ ਕੀ ਹੈ ਕਿਸੇ ਨੂੰ ਜਾ ਕੇ ਉਹ ਤੁਸੀਂ ਵੀ ਤੇਰਾ ਸਿਧਾਂਤ ਆ ਹੈ ਤੇਰਾ ਇਤਿਹਾਸ ਆ ਹੈ ਤੇਰਾ ਵਿਰਸਾ ਆ ਹੈ ਇਹ ਜਿਹੜਾ ਹੈਗਾ ਇਹਦੇ ਚੋਂ ਇੱਕ ਰਿਲੇਸ਼ਨਸ਼ਿਪ ਜਨਮ ਹੁੰਦਾ ਹੈ ਵੀ ਤੇਰੇ ਕੋਲੇ ਇੰਨੀ ਸਮਰੱਥਾ ਨਹੀਂ ਤੂੰ ਇਹ ਸਮਝ ਸਕੀ ਇੱਕ ਸੈਂਸ ਆਫ ਸਪੀਰੀਅਲਟੀ ਸੋ ਇਹ ਜਿਹੜੀ ਗੱਲ ਹੁੰਦੀ ਹੈ ਸੰਤਾਂ ਨੂੰ ਇਸ ਗੱਲ ਦੇ ਉੱਤੇ ਬਹੁਤ ਦੁੱਖ ਆਇ ਕਹ ਲੋ ਕਿ ਚੜ ਹੁੰਦੀ ਸੀ ਕਿ ਦਿਲ ਦੁਖਦਾ ਇਸ ਜਦੋਂ ਇਹ ਗੱਲ ਇਸ ਤਰ੍ਹਾਂ ਕਿ ਕਿਉਂਕਿ ਇਹਦੇ ਵਿੱਚੋਂ ਇੱਕ ਰਿਲੇਸ਼ਨਸ਼ਿਪ ਦਾ ਐਲਾਨ ਕਰ ਰਹੇ ਕਿ ਤੁਸੀਂ ਨਹੀਂ ਆਪਦਾ ਅਫਸੋਸ ਸਕਦੇ ਤੁਸੀਂ ਆਪਦੇ ਚੰਗੇ ਤੁਹਾਡੇ ਵਾਸਤੇ ਕਿਹੜੀ ਗੱਲ ਚੰਗੇ ਭਲੇ ਚਾ ਕਿਹੜੀ ਗੱਲ ਤੁਹਾਡੇ ਭਲੇ ਚ ਨਹੀਂ ਅਸੀਂ ਦੱਸਾਂਗੇ ਇਹ ਦੂਜੇ ਨੂੰ ਤੁੱਛ ਸਮਝਣਾ ਬਿਲਕੁਲ ਸੋ ਇਹ ਦੂਜੇ ਦਾ ਅਪਮਾਨ ਕਰਨਾ ਆਮ ਜ਼ਿੰਦਗੀ 'ਚ ਵੀ ਤੁਸੀਂ ਭਾਵੇਂ ਦੋਸਤਾਂ ਦੇ ਵਿੱਚ ਦੇਖ ਲਓ ਤੁਸੀਂ ਦੂਜੇ ਨੂੰ ਕਿਸੇ ਨੂੰ ਇਹ ਕਹੋਂ ਜਾਂ ਤੈਨੂੰ ਕੀ ਪਤਾ ਹੈ ਮੈਨੂੰ ਪਤਾ ਹੈ ਇਹ ਕਹੈਂਕੜ ਵੀ ਹੈ ਇੱਕ ਦੂਜੇ ਪ੍ਰਤੀ ਤੁਹਾਡਾ ਐਟੀਟਿਊਡ ਵੀ ਦਿਖਦਾ ਹੈ ਤੇ ਜਦੋਂ ਕੌਮਾਂ ਦੇ ਮਾਮਲੇ ਆਉਂਦੇ ਹਨ ਤਾਂ ਇਹਦੇ ਵਿੱਚੋਂ ਇਤਿਹਾਸ ਬੜੀ ਵੱਡੀਆਂ ਉਥਲ-ਪੁਥਲ ਮੱਚਦੀ ਹੈ ਫਿਰ ਇਤਿਹਾਸ 'ਚ ਸੁਸ਼ੰਤਾ ਨੇ ਇਸ ਨੂੰ ਸੀਰੀਅਸਲੀ ਲਿਆ ਇਸ ਗੱਲ ਨੂੰ ਕਿ ਇਹ ਸਾਨੂੰ ਚੜਾਉਣ ਵਾਲੀਆਂ ਗੱਲਾਂ ਸੋ ਸੰਤਾਨ ਨੇ ਫਿਰ ਇਹ ਐਲਾਨ ਕੀਤਾ ਸੀ ਕਿ ਸਿੱਖ ਭਾਰਤ ਦੇ ਗੁਲਾਮ ਨਹੀਂ ਤੇ ਅਸੀਂ ਗੁਲਾਮੀ ਕਬੂਲ ਨਹੀਂ ਕਰਨੀ ਨਾਲੇ ਕੱਲਾ ਇਹ ਕਹੀ ਜਾਣਾ ਵੀ ਅਸੀਂ ਗੁਲਾਮ ਆ ਗੁਲਾਮ ਆ ਨਾਲ ਦੂਜੀ ਗੱਲ ਬਗੈਰ ਗੱਲ ਪੂਰੀ ਨਹੀਂ ਹੁੰਦੀ ਅਸੀਂ ਕੌਣ ਆ ਸਾਡਾ ਧਰਮ ਕੀ ਆ ਸਾਡੇ ਵਿਸ਼ਵਾਸ ਕੀਨ ਸਾਡੇ ਸਿਧਾਂਤ ਕੀਨ ਸਾਡਾ ਵਿਰਸਾ ਕੀ ਆ ਉਹ ਦੂਜੀ ਗੱਲ ਬਗੈਰ ਪੂਰਾ ਨਹੀਂ ਹੁੰਦਾ ਸਿੱਖ ਜਿਹੜਾ ਉਹ ਇਹ ਨਾਲ ਕਹਿ ਕੇ ਉਹ ਤਸੱਲੀ ਨਹੀਂ ਹੋ ਜੂ ਉਹਦੀ ਵੀ ਅਸੀਂ ਗੁਲਾਮ ਆ ਉਹਦੇ ਵਾਸਤੇ ਗੁਲਾਮੀ ਇੱਕ ਮੇਨਾ ਆ ਕਿਉਂ ਰਹੀਏ ਗੁਲਾਮ ਜਿੱਥੇ ਦੁਨੀਆਂ ਦੀਆਂ ਹੋਰ ਕੌਮਾਂ ਆਪਦੇ ਆਜ਼ਾਦੀ ਦੇ ਨਿਗਮ ਮਾਰ ਰਹੀਆਂ ਅਸੀਂ ਕਿਉਂ ਨਹੀਂ ਤੇ ਸਾਡਾ ਦਾਵਾ ਵੱਡਾ ਹੈ ਸੋ ਇਸ ਕਰਕੇ ਸੰਤਾਂ ਨੇ ਇਹ ਕਿਹਾ ਕਿ ਸਿੱਖ ਭਾਰਤ ਦੇ ਗੁਲਾਮ ਗੁਲਾਮੀ ਦਾ ਝੂਲਾ ਘੜੋਂ ਲਾਉਣਾ ਹੈ ਇੱਥੇ ਵੀ ਗੱਲ ਪੂਰੀ ਨਹੀਂ ਹੁੰਦੀ ਉਹ ਗੁਲਾਮੀ ਦਾ ਝੂਲਾ ਉਹਨਾਂ ਚਿਰ ਨਹੀਂ ਲਹੂ ਜਿੰਨਾ ਚਿਰ ਕੌਮ ਇੱਕ ਨਿਸ਼ਾਨ ਥੱਲੇ ਕੱਟੀ ਨਹੀਂ ਹੋ ਇਹ ਤੀਜੀ ਸ਼ਰਤ ਸੀ ਉਹ ਫਿਰ ਉਹਨਾਂ ਨੇ ਕਿਹਾ ਵੀ ਇੱਕ ਨਿਸ਼ਾਨ ਥੱਲੇ ਕੌਮ ਇਕੱਠੀ ਕਰਨੀ ਹੈ ਉਹ ਇਕੱਠੀ ਕਰਨ ਵਾਸਤੇ ਪਹਿਲਾਂ ਉਹਨਾਂ ਨੇ ਲਾਣਾ ਕੀਤਾ ਕਿ ਮੈਨੂੰ ਕਿਸੇ ਅਹੁਦੇ ਦੀ ਕਿਸੇ ਪਦਵੀ ਦੀ ਕੋਈ ਵੀ ਇੱਛਾ ਨਹੀਂ ਮੇਰੀ ਬੋਖਣੀ ਮੈਂ ਕੁਛ ਨਹੀਂ ਵੰਡਣਾ ਮੈਂ ਕੁਛ ਵੀ ਨਹੀਂ ਲੈਣਾ ਤਿਆਗ ਬਗਰ ਕਦੇ ਵੀ ਏਕਤਾ ਨਹੀਂ ਹੁੰਦੀ ਮਨ ਚ ਸਵਾਰਥ ਰੱਖ ਕੇ ਕਦੇ ਏਕਤਾ ਨਹੀਂ ਹੁੰਦੀ ਉਹ ਝੂਠ ਬੋਲਣਾ ਹੁੰਦਾ ਧੋਖਾ ਦੇਣਾ ਹੁੰਦਾ ਦਸੰਤ ਸਹੀ ਮੈਨਾਂ ਦੇ ਬਿਸੰਤ ਸੀਗੇ ਧਾਰਮਿਕ ਪੁਰਸ਼ ਜੋ ਹੁੰਦੇ ਐ ਕਿਸਾਨ ਅਸੀਂ ਝੂਠ ਨਹੀਂ ਬੋਲ ਸਕਦੇ ਨਾ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ ਮੁਖ ਹੋਰ ਤੇ ਦਿਲ ਹੋਰ ਹੋਵੇ ਸ਼ਬਦ ਹੋਰ ਕਹਾਂ ਤੇ ਦਿਲ ਚ ਕੋਈ ਗੱਲ ਹੋਰ ਪਈ ਹੋਵੇ ਇਸ ਸਾਰੀਆਂ ਗੱਲਾਂ ਨੇ ਫਰਕ ਪਾਇਆ ਕੌਮ ਚ ਇੱਕ ਨਵਾਂ ਜਜ਼ਬਾ ਭਰਿਆ ਨਵੀਂ ਚੇਤਨਤਾ ਪੈਦਾ ਹੋਈ ਤੇ ਪ੍ਰਾਤਨ ਜਿਹੜਾ ਸਾਡਾ ਇਤਿਹਾਸ ਸੀਗਾ ਜਝਾਰੂ ਸੰਘਰਸ਼ਾਂ ਦਾ ਵੱਡੇ ਜ਼ੁਲਮਾਂ ਨੂੰ ਵੀ ਝੱਲਣ ਦਾ ਉਹ ਸਾਰਾ ਮੁੜ ਕੇ ਉਹਦੀ ਯਾਦ ਤਾਜ਼ਾ ਕਰਵਾਤੀ ਦਿਲਾਂ ਦੇ ਵਿੱਚ ਵਿਰਸਾ ਪਿਆ ਹੁੰਦਾ ਪਰ ਕਈ ਵਾਰ ਉਹ ਜਿਵੇਂ ਅਨਰਟ ਜਿਹਨੂੰ ਕਹਿੰਦੇ ਆ ਨਾ ਸਥਲ ਹੋਇਆ ਪਿਆ ਹੁੰਦਾ ਉਹਨੂੰ ਐਕਟੀਵੇਟ ਕਰਨਾ ਪੈਂਦਾ ਤੇ ਇਕੱਲੇ ਭਾਸ਼ਣਾ ਨਾਲ ਨਹੀਂ ਐਕਟੀਵੇਟ ਹੁੰਦਾ ਕੁਝ ਕਰਨਾ ਪੈਂਦਾ ਹੈ ਪਹਿਲਾਂ ਆਪ ਉਹਦੀ ਉਦਾਹਰਨ ਦੇਣੀ ਪੈਂਦੀ ਹੈ ਕੁਰਬਾਨੀ ਦੀ ਸੋ ਸੰਤਨ ਇਹ ਵੀ ਲਾਂ ਕੀਤਾ ਕਿ ਮੈਂ ਸਿਰ ਦੇ ਦੂੰ ਪਰ ਮੈਂ ਆਪਦੀ ਗੱਲ ਤੋਂ ਪਿੱਛੇ ਨਹੀਂ ਹਟੂ ਇਹ ਕਹਿਣ ਵਾਲੇ ਤਾਂ ਹੋਰ ਵੀ ਬਹੁਤ ਹੋਣਗੇ ਕਹਿ ਦਿੰਦਿਆ ਬੰਤੇ ਮੌਕੇ ਤੇ ਕਿਸੇ ਬਹਾਅ ਚ ਆ ਕੇ ਕਿਉਂਕਿ ਇਹ ਦਿਨ ਬੱਲੇ ਬੱਲੇ ਬੜੀ ਹੁੰਦੀ ਹੈ ਗੱਲ ਬੜੀ ਵਧੀਆ ਲੱਗਦੀ ਹੈ ਜਕਾਰੇ ਬੜੇ ਵੱਜਦੇ ਨੇ ਪਰ ਸੰਤ ਜੋ ਕਹਿੰਦੇ ਸੀ ਵਟ ਹੀ ਸੈਡ ਹੀ ਮੈਂਟਡ ਆਫਰਕਸ ਸਿਰਫ ਕਹਿਣ ਵਾਸਤੇ ਸੋ ਮੇਰਾ ਕਹਿਣ ਤੋਂ ਇਹ ਭਾਵ ਸੀ ਕਿ ਉਹਨਾਂ ਨੇ ਉਹ ਕ੍ਰਿਸ਼ਮਾ ਕਰ ਦਿਖਾਇਆ ਕਿ ਕੌਮ ਸੱਚਮੁੱਚੀ ਇੱਕ ਨਿਸ਼ਾਨ ਥੱਲੇ ਕੱਟੀ ਕਰਦੀ ਸੀ ਆਪ ਕੁਛ ਨਹੀਂ ਸੀ ਬਣਨਾ ਨਾ ਪ੍ਰਧਾਨ ਨਾ ਕੋ ਸ਼ੋਰ ਪਰ ਉਹਨਾਂ ਦੇ ਇੱਕ ਇੱਕ ਬੋਲ ਤੇ ਕੌਮ ਫੁੱਲ ਚੜਾਉਂਦੀ ਸੀ